ਸਾਹਮਣੇ ਬਜ਼ੁਰਗ ਆਉਂਦਾ, ਨਾਲ ਉਹਨਾਂ ਦਾ ਪੋਤਰਾ ਆਉਂਦਾ। ਘਰ ਦੇ ਵਿੱਚ ਦੇਖ ਕੇ ਆਏ ਆ ਵੀ ਕਿੰਨਾ ਕੁ ਪਾਣੀ ਘਟ ਗਿਆ, ਕਿੰਨਾ ਕੁ ਨਹੀਂ ਘਟਿਆ। ਰਿਸਕ ਵੇਖੋ ਕਿੱਡਾ ਇੱਥੇ ਜਿੱਥੋਂ ਦੀ ਹੁਣ ਲੰਘ ਕੇ ਆਉਣਗੇ, ਇਹਦੇ ਥੱਲੜੇ ਪਾਸੇ ਸਾਨੂੰ ਸ਼ੱਕ ਆ ਵੀ ਜਿਵੇਂ ਇੱਕ ਖਾਲਾ ਹੁੰਦਾ, ਛੋਟਾ ਜਿਹਾ ਖੰਭਾ, ਖੰਭੇ ਦੇ ਉੱਤੋਂ ਦੀ ਹੁਣ ਪਹਿਲਾਂ ਤਾਂ ਉਹ ਬੱਚਾ ਚੜ ਗਿਆ ਤੇ ਹੁਣ ਉਹਦੇ ਉੱਤੋਂ ਦੀ ਬਜ਼ੁਰਗ ਚੜ ਕੇ ਆਊਗਾ। ਸਾਨੂੰ ਵੀ ਇਹੀ ਸ਼ੱਕ, ਉਹ ਵੇਖੋ ਨਾ ਛੋਟੀ ਦੱਸ ਰਹੀ ਹੈ ਵੀ ਕਾਫੀ ਉਹ ਓਨਾ ਡੂੰਘਾ, ਕਾਫੀ ਡੂੰਘਾ ਲੱਗਦਾ ਉੱਥੇ, ਜਿਵੇਂ ਕੋਈ ਖਾਲ ਹੁੰਦਾ ਵਗਦਾ ਹੁੰਦਾ, ਤੇ ਇਸ ਕਰਕੇ ਇਹ ਖੰਭਾ ਰੱਖਿਆ ਗਿਆ, ਉੱਤੋਂ ਦੀ ਲੰਘ ਕੇ ਆ ਰਿਹਾ। ਇਹਨਾਂ ਦੇ ਜਿਹੜੇ ਘਰਾਂ ਦੇ ਘਰ ਸੀ, ਇਸ ਵਕਤ ਪਾਣੀ ਨਾਲ ਭਰ ਚੁੱਕਿਆ, ਘਰਾਂ ਦੇ ਵਿੱਚ ਕੁਝ ਵੀ ਖਾਣ ਨੂੰ ਨਹੀਂ ਬਚਿਆ। ਬਾਪੂ ਆਉਂਦਾ ਤੇ ਉਹਦੇ ਨਾਲ ਵੀ ਗੱਲਬਾਤ ਕਰਾਂਗੇ। ਇਹਨਾਂ ਦੇ ਪਰਿਵਾਰ ਆ ਹੁਣ ਘਰ ਛੱਡ ਕੇ ਇੱਧਰਲੇ ਪਾਸੇ, ਕੈਮਰਾਮੈਨ ਨੂੰ ਕਹਿਣਾ ਮੇਰੇ ਪਿਛਲੇ ਪਾਸੇ ਤਸਵੀਰਾਂ ਦਿਖਾ ਦੇ, ਜਿਹੜੇ ਤੰਬੂਆਂ ਦੇ ਵਿੱਚ ਆ ਕੇ ਬੈਠੇ ਹੋਏ ਨੇ। ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਤੁਹਾਡੇ ਤੱਕ ਜਿਹੜਾ ਸਮਾਨ ਹੈ ਪਹੁੰਚ ਰਿਹਾ ਜਾਂ ਨਹੀਂ ਪਹੁੰਚ ਰਿਹਾ। ਮਾਤਾ, ਜਿਹੜਾ ਸਮਾਨ ਆ ਤੁਹਾਡੇ ਤੱਕ ਪਹੁੰਚ ਰਿਹਾ ਹੁਣ?
ਹਾਂਜੀ, ਹਾਂਜੀ, ਪਹੁੰਚ ਰਿਹਾ ਜੀ। ਹਾਂਜੀ।
ਇਹ ਪਾਣੀ ਕਿੰਨਾ ਕਿੰਨਾ ਸੀ, ਹੁਣ ਪਾਣੀ ਘਟ ਗਿਆ ਕੁਛ?
ਹਾਂਜੀ, ਘਟ ਗਿਆ ਜੀ ਹੁਣ।
ਪਹਿਲਾਂ ਕਿੰਨਾ ਕਿੰਨਾ ਸੀ ਪਾਣੀ ਇਹ?
ਪਾਣੀ ਬਹੁਤ ਸੀ। ਹਾਂਜੀ, 8-9 ਫੁੱਟ ਹੈਗਾ।
8-8, 9-9 ਫੁੱਟ ਹੋ ਗਿਆ ਸੀ?
ਹਾਂਜੀ, ਹਾਂਜੀ।
ਉਦੋਂ ਹਾਲਾਤ ਕਿਹੋ ਜਿਹੇ ਬਣੇ ਹੋਏ ਸੀ?
ਬਹੁਤ ਮਾੜੇ ਹਾਲਾਤ ਬਣੇ ਸੀ। ਹਾਂਜੀ।
ਸਮਾਨ ਫਿਰ ਜਦੋਂ ਪਾਣੀ ਆਉਂਦਾ, ਪਾਣੀ ਇੱਕਦਮ ਹੀ ਆ ਗਿਆ?
ਹਾਂਜੀ, ਇਹ ਸੁੱਤੇ ਪਏ ਸੀ, ਉਦੋਂ ਪਾਣੀ ਆ ਗਿਆ ਜੀ। ਹਾਂਜੀ, ਹਾਂਜੀ।
ਸੁੱਤੇ ਪਿਆਂ ਤੋਂ ਪਾਣੀ ਆ ਗਿਆ। ਫਿਰ ਤੁਸੀਂ ਇਹ ਪਸ਼ੂ ਡੰਗਰ ਕਿਵੇਂ ਕੱਢੇ ਜਦੋਂ ਪਾਣੀ ਤਾਂ ਇੱਕਦਮ ਹੀ ਆ ਗਿਆ ਮਾਤਾ?
ਪਸ਼ੂ ਪਾਣੀ ਦੇ ਵਿੱਚ ਦੇ ਡੰਗਰ ਕੱਢੇ ਆ ਜੀ। ਹਾਂਜੀ, ਆਪ ਹੀ ਪਾਣੀ ਦੇ ਵਿੱਚ, ਬੱਚੇ ਹੀ ਪਾਣੀ ਦੇ ਵਿੱਚ ਹੀ ਕੱਢੇ, ਆਪ ਹੀ ਪਾਣੀ ਵਿੱਚ ਦੀ ਅਸੀਂ ਆਏ ਹਾਂ ਨਿਕਲ ਕੇ ਬਾਹਰ।
ਹੁਣ ਤੁਹਾਡਾ ਸਮਾਨ ਕਿੰਨਾ, ਜਿਹੜਾ ਕੀਮਤੀ ਸਮਾਨ ਕੋਈ ਭਿੱਜ ਗਿਆ?
ਹਾਂਜੀ, ਸਾਰਾ ਭਿੱਜਾ ਪਿਆ ਜੀ, ਅੰਦਰ ਹੀ ਉੱਚਾ, ਕਣਕ ਵੀ ਉੱਚੀ ਕਰਕੇ ਰੱਖੀ ਆ, ਪਤਾ ਨਹੀਂ ਬਚ ਗਈ ਕਿ ਰਹਿ ਗਈ ਆ, ਵੇਖ ਕੇ ਹੁਣ ਆਏ ਆ। ਸਮਾਨ ਵੀ ਸਾਰਾ ਉੱਚਾ ਕਰਕੇ ਰੱਖਿਆ ਵਾ।
ਅੱਛਾ।
ਹਾਂਜੀ, ਹੁਣ ਵੇਖੋ।
ਹੁਣ ਅੰਦਰੋਂ ਆਏ ਹੋ ਬਜ਼ੁਰਗੋ, ਸਮਾਨ, ਪਾਣੀ ਘਟਿਆ ਕੁਛ?
ਪਾਣੀ ਥੋੜਾ ਘਟਿਆ ਜੀ।
ਕਿੰਨਾ ਘਟਿਆ?
ਵਾਹਵਾ ਘਟ ਹੀ ਗਿਆ, ਫੁੱਟ ਕੁ, ਫੁੱਟ ਕੁ ਤਾਂ।
ਫੁੱਟ ਕੁ ਦਾ ਘਟਿਆ। ਹੁਣ ਲੱਗਦਾ ਹੋਰ ਵੱਧ ਸਕਦਾ, ਨਹੀਂ ਵੱਧ ਸਕਦਾ ਪਾਣੀ?
ਗੁੰਮ ਜਿਹਾ ਲੱਗਾ ਭਾਈ, ਕੀ ਕੋਈ ਸੁਭਾਵਨਾ ਕਹਿ ਹੀ ਨਹੀਂ ਸਕਦੇ ਜੀ। ਹਾਂਜੀ।
ਕੁਦਰਤ ਦੇ ਕੀ ਪਤਾ ਰੰਗ ਦਾ, ਹਾਂ।
ਆਹ ਵੇਖੋ ਜਨਤਾ ਦੇ ਹਾਲ ਕੀ ਹੋ ਰਿਹਾ ਪਿਆ। ਬਹੁਤੀ ਤੰਗੀ ਆ ਚੁੱਕੀ ਆ, ਕਈਆਂ ਵਿਚਾਰਿਆਂ ਗਰੀਬਾਂ ਨੂੰ ਰਾਸ਼ਨ ਵਿੱਚ ਨਹੀਂ ਪਹੁੰਚਦਾ। ਅੱਜ ਸਵੇਰ ਤੋਂ ਲੱਗੇ ਆ, ਵਿਚਾਰੇ ਹਰਿਆਣੇ ਚੋਂ ਆਏ, ਜਮਨਾ ਨਗਰ ਤੋਂ। ਕੱਲ੍ਹ ਦੇ ਲੱਗੇ ਉਹਨਾਂ ਨਾਲ ਰਾਸ਼ਨ ਵੰਡਾਉਣ। ਅੱਜ ਰਾਸ਼ਨ ਇੱਧਰ ਪਹੁੰਚਾ ਕੇ ਆਏ ਆ। ਇਹਨਾਂ ਵੀਰਾਂ ਨੂੰ ਵੀ ਰਾਸ਼ਨ ਦਿੱਤਾ ਹੈ। ਬਹੁਤ ਬਹੁਤ ਉਹਨਾਂ ਵਿਚਾਰਿਆਂ ਦਾ ਧੰਨਵਾਦ, ਜਿਹੜੇ ਵਿਚਾਰੇ ਨੌਜਵਾਨ ਆਪਦੇ ਹੱਥੀਂ ਸੇਵਾ ਕਰਕੇ ਆਏ ਇੱਥੇ। ਹਾਂਜੀ। ਬਾਕੀ ਇਹੋ ਹੀ ਆ ਵੀ ਜਿਹੜੀ ਫਸਲ ਮਾਰੀ ਗਈ ਆ, ਸਰਕਾਰ ਨੂੰ ਕੋਈ ਦੇਣਾ ਚਾਹੀਦਾ ਇਹਨਾਂ ਵਿਚਾਰਿਆਂ ਨੂੰ। ਤੇ ਫਤਿਹ ਵਿਚਾਰਿਆਂ ਕਈਆਂ ਪਹਿਲੇ ਠੇਕੇ ਲਏ।
ਜੀ, ਹੁਣ ਹਿਸਾਬ ਲਾਓ ਵੀ 20 ਕਿੱਲੇ ਥਾਂ ਠੇਕੇ ਤੇ ਅਸੀਂ ਲਿਆ ਹੈ। ਤੇ 70,000 ਨੂੰ ਠੇਕਾ।
ਕੀ ਰੇਟ ਨੂੰ ਲਿਆ ਸੀ? 70,000 ਠੇਕਾ।
ਹਾਂਜੀ।
ਤੇ ਹਿਸਾਬ ਲਾ ਲਓ ਵੀ ਹੁਣ ਕਿੰਨਾ ਸਾਨੂੰ ਹਰਜਾਨਾ ਭਰਨਾ ਪੈਣਾ।
NRI ਵੀਰ ਕਹਿ ਰਹੇ ਆ, ਜਿਹੜੇ ਕਲਾਕਾਰ ਉਹ ਵੀ ਕਹਿ ਰਹੇ ਆ ਕਿ ਘਬਰਾਓ ਨਾ, ਅਸੀਂ ਤੁਹਾਡੇ ਨਾਲ ਆ।
ਬਸ ਜੀ ਬਸ ਭਾਈ।
ਘਬਰਾਓ ਨਾ, ਤੁਹਾਡੇ ਨਾਲ ਆ, ਜਿਹੜੇ ਤੁਹਾਨੂੰ ਚੀਜ਼ ਦੀ ਲੋੜ ਪਊਗੀ, ਜਿਵੇਂ ਡੀਜ਼ਲ ਆ ਰੇ।
ਸਹਿਯੋਗ ਉਹਨਾਂ ਕਰਮਾਂ ਵਾਲਿਆਂ ਦਾ, ਦੇਸ਼ਾਂ ਵਿਦੇਸ਼ਾਂ ਵਾਲਿਆਂ ਦਾ, ਜਿਹੜੇ ਇੰਨਾ ਸਹਿਯੋਗ ਦੇ ਰਹੇ ਆ। ਭਾਈ ਅੰਮ੍ਰਿਤਪਾਲ ਦਾ ਕੈਂਪ ਲੱਗਾ ਹੈ, ਉਹ ਵੀ ਬੜਾ ਸਹਿਯੋਗ ਦੇ ਰਹੇ ਆ। ਉਹ ਵੀ ਕਹਿੰਦੇ ਅਸੀਂ ਕਣਕ ਬੀਜਾ ਕੇ ਜਾਵਾਂਗੇ, ਕਿਸੇ ਸ਼ੈ ਘਬਰਾਉਣ ਦੀ ਲੋੜ ਨਹੀਂ। ਕਈ ਵੀਰ ਕਹਿੰਦੇ ਵੀ ਪਾਣੀ ਲੱਥੂਗਾ, ਅਸੀਂ ਘਰ ਘਰ ਰਾਸ਼ਨ ਚਾਰ ਜੋ ਵੀ ਰਾਸ਼ਨ ਪਹੁੰਚਾਵਾਂਗੇ, ਕਿਸੇ ਨੂੰ ਇਸ ਤਰ੍ਹਾਂ ਰਹਿਣ ਨਹੀਂ ਦਿੰਦੇ। ਕੱਲ੍ਹ ਹੁਣ ਅਸੀਂ ਇੱਥੇ ਮੇਰਾ ਭਰਾ ਬਣਿਆ ਸੀ, ਮੋਗਾ ਰੋਡ ਗਏ ਤੇ ਭਾਜੀ ਇੰਨੇ ਹੀ ਟਰੈਕਟਰ ਟਰਾਲੀ ਸੀ ਵੀ ਸੇਵਾ ਦੀ ਕੋਈ ਅੰਤ ਕਹਿ ਨਹੀਂ ਸਕਦੇ। ਮਿੱਟੀ ਵਾਲੇ ਕਿੱਧਰ ਟਰੱਕਾਂ 'ਚ ਮਿੱਟੀ ਤੇ ਵਿਚਾਰੇ ਚਾਰ ਲੈ ਕੇ ਰਾਸ਼ਨ ਲੈ ਕੇ ਲਾਈਨਾਂ ਹੀ ਵੱਜੀਆਂ ਹੁੰਦੀਆਂ, ਬੱਸਾਂ ਗੱਡੀਆਂ ਵਾਲੇ ਸਾਈਡ ਨਹੀਂ ਸੀ ਮਿਲਦੀ ਤੇ ਬਹੁਤ ਉਹਨਾਂ ਵਿਚਾਰਿਆਂ ਦਾ ਸਹਿਯੋਗ।
ਤਰਪਾਲਾਂ, ਜਿਵੇਂ ਤੁਹਾਡੀਆਂ ਤਰਪਾਲਾਂ ਪਾਟੀਆਂ ਪਈਆਂ, ਤਰਪਾਲਾਂ ਤਰਪੂਲਾਂ ਮਿਲ ਗਈਆਂ ਜਾਂ ਤਰਪਾਲਾਂ ਦੀ ਸੇਵਾ ਹੀ ਬਹੁਤ ਆ ਰਹੀ ਹੈ?
ਤਰਪਾਲਾਂ ਜੀ ਸਰਕਾਰੀ ਮਿਲੀਆਂ ਜੀ, ਆਹ ਜਿਹੜੀਆਂ ਵਾ।
ਪੁਰਾਣੀਆਂ ਪਾਟੀਆਂ ਤਰਪਾਲਾਂ ਮਿਲੀਆਂ, ਉਹ ਉਧਰ ਨਿਗਾਹ ਮਾਰੋ ਉੱਚ, ਉਹ ਨਿਗਾਹ ਮਾਰੋ। ਆਹ ਵੇਖੋ ਇਹਨਾਂ ਵਿਚਾਰਿਆਂ ਦੀ ਕੋਈ ਬਾਰਿਸ਼ ਆ ਜੇ ਇਹਨਾਂ ਦੇ ਕੋਈ ਸੌਣ ਦਾ ਢੰਗ ਹੈਗਾ ਦੱਸੋ, ਜਿਨ੍ਹਾਂ ਦਾ ਨਾਲ ਬਾਲੀ ਬੱਚਾ ਵਿਚਾਰਿਆਂ ਦਾ, ਉਹ ਵਿਚਾਰੇ ਨਾਲ ਤਰਪਾਲਾਂ, ਰਾਸ਼ਨ, ਵੀਰ ਨੂੰ ਪੁੱਛੋ ਸਭ ਕੁਝ ਉਹਨਾਂ ਦਾ। ਉਹ ਬਹੁਤ ਵਿਚਾਰ ਸਹਿਯੋਗ ਦਿੰਦੇ ਜੀ ਤੇ ਦੁਕਾਨਦਾਰੀ ਦਾ ਕੰਮ ਉਹਨਾਂ ਦਾ ਆਪਦੇ ਕੋਲ। ਕੋਈ ਜੱਟ ਜ਼ਿਮੀਂਦਾਰ ਭਰਾ ਵਿੱਚ ਉਹਨਾਂ ਦੇ ਚਾਰ ਰਲੇ ਆ, ਕਿਸੇ ਦਾ ਕੰਮ ਕਰੇ, ਕਿਸੇ ਦਾ ਉਹ ਆਂਹਦਾ ਵੀ ਦੁਕਾਨਾਂ ਬੰਦ ਕਰਕੇ ਰਾਸ਼ਨ ਵੰਡਣ ਆਏ ਆ। ਅੱਜ ਇਹਨਾਂ ਵੀਰਾਂ ਨੂੰ ਵੀ ਰਾਸ਼ਨ ਉਹਨਾਂ ਪਹੁੰਚਾਇਆ।
ਇੱਕ ਮੈਨੂੰ ਐ ਦੱਸੋ, ਜਿਹੜਾ ਹੁਣ ਇਹ ਪਾਣੀ ਭਰ ਗਿਆ ਸਾਰਾ ਤੁਹਾਡੇ, ਇਹ ਜਿਹੜਾ ਰੇਤਾ ਹੁੰਦਾ ਜਿਹਨੂੰ ਆਪਾਂ ਬਰੇਤੀ ਕਹਿ ਦਿੰਦੇ ਹੁੰਦੇ ਆ, ਉਹ ਕਾਫੀ ਭਰ ਗਈ ਹੋਊ, 2-2 ਫੁੱਟ ਹੋ ਗਈ ਹੋਊਗੀ।
ਹਾਂਜੀ, ਬਸ ਜੀ, ਹੋ ਗਈ, ਹੋ ਗਈ।
2-2 ਫੁੱਟ। ਉਹ ਬਰੇਤੀ ਸਰਕਾਰ ਤੁਹਾਨੂੰ ਕੱਢਣ ਦੇ ਦੂ ਜਾਂ ਨਹੀਂ ਕੱਢਣ ਦਿੰਦੀ?
ਇਹ ਜੀ ਸਰਕਾਰ ਦੇ ਹੱਥ ਵੱਸ।
ਸਰਕਾਰ ਜਦੋਂ ਪਿਛਲੀ ਵਾਰ ਹੜ੍ਹ ਆਏ, 88 ਚ ਆਏ, 23 ਚ ਆਏ, ਉਦੋਂ
23 ਦੇ ਵਿੱਚ ਆਇਆ ਨਾ, 23 ਦੇ ਵਿੱਚ ਤਾਂ ਮਿਲ ਗਈ ਸੀ ਖੁੱਲ ਜੀ। 23 ਦੇ ਵਿੱਚ ਜ਼ਮੀਨਾਂ ਖਰਾਬ ਹੋ ਚੁੱਕੀਆਂ, ਫਤਿਹਗੜ੍ਹ ਸਭਰਾ ਤੋਂ ਰਾਜੀਵ ਸਭਰਾ ਪੈਂਦਾ, ਉੱਥੇ ਤੇ ਦਰਿਆ ਹੀ ਬਣ ਗਿਆ ਸੀਗਾ। ਤੇ ਉਹ ਮਹਾਂਪੁਰਸ਼ ਬਾਬਾ ਛਿੰਦਰ ਸਿੰਘ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਉਹਨਾਂ ਕਰਮਾਂ ਵਾਲੇ ਮਹਾਂਪੁਰਸ਼ਾਂ ਨੇ ਜਿਹੜਾ ਸਹਿਯੋਗ ਦਿੱਤਾ, ਕਿਸੇ ਦੁੱਖ ਦੀ ਉਹਨਾਂ ਮੁਸੀਬਤ ਨੂੰ ਆਪਦੇ ਹੱਥੀਂ ਲਿਆ ਝੱਲਿਆ। ਇੱਥੇ ਹੁਣ ਰਾਜੀਵ ਸਭਰਾ ਦੇ ਗੱਟੇ ਬਾਦਸ਼ਾਹ ਦੇ ਕੋਲ ਫੇਰ ਸੰਨ ਲੱਗ ਚੁੱਕੀ ਸੀ, ਫੇਰ ਬਹੁਤ ਵਿਚਾਰਿਆਂ ਨੇ ਸਹਿਯੋਗ ਦਿੱਤਾ ਮਿੱਟੀ। ਮਹਾਂਪੁਰਸ਼ ਉੱਥੇ ਬਾਬਾ ਛਿੰਦਰ ਸਿੰਘ ਜੀ ਰਹੇ। ਇੱਥੇ ਜ਼ਮੀਨਾਂ ਪੱਧਰ ਕਰਾਈਆਂ, ਘੱਟੋ ਘੱਟ ਮੇਰੇ ਅੰਦਾਜ਼ੇ 'ਚ 40-45 ਕਿੱਲੇ ਥਾਂ ਪੱਧਰ ਕਰਾਇਆ ਹੋਇਆ ਬਾਬਾ ਜੀ, ਜ਼ਿਆਦਾ ਹੀ ਕਰਾ ਗਏ ਹੋਣਗੇ।
ਨਹੀਂ, ਜਿਹੜਾ ਇਹ
ਨੌਜਵਾਨਾਂ ਨੇ ਬਹੁਤ ਸਹਿਯੋਗ ਦਿੱਤਾ ਵੀ ਮੈਂ ਨਾ।
ਜਿਹੜਾ ਇਹ ਰੇਤਾ ਹੁਣ ਚੜ੍ਹ ਗਿਆ ਜ਼ਮੀਨ ਦੇ ਵਿੱਚ, ਇਹ ਜਦੋਂ ਪਾਣੀ ਬੰਦ ਹੋ ਜਾਊਗਾ, ਇਹ ਰੇਤਾ ਉਹੀ ਰੇਤਾ ਜਿਹੜਾ ਬਰੇਤੀ ਆਪਾਂ ਪਲਾਸਟਰ ਕਰਦੇ ਹਾਂ ਘਰਾਂ ਦੇ ਵਿੱਚ, ਮਕਾਨ ਕਰਦੇ ਹਾਂ, ਇਹ ਵਿਕ ਜੂਗਾ ਉਦੋਂ?
ਉਹੀ ਰੇਤਾ ਹੁੰਦਾ ਜੀ।
ਵਿਕ ਵੀ ਸਕਦਾ ਹੈ।
ਨਹੀਂ, ਵਿਕ ਜੂ।
ਵਿਕ ਤੇ ਸਕਦਾ ਹੈ, ਪਰ
ਉਹਦੇ ਵਿੱਚ ਵੀ ਓਪੀ ਆ ਸਕਦੀ ਆ, ਓਪੀ ਆ ਸਕਦੀ ਹੈ। ਜਿਹੜੀ ਦਰਿਆ ਦੇ ਵਿੱਚ ਚੱਲ ਰਿਹਾ ਨਾ, ਉਹ ਰੇਤਾ ਵਿਕ ਸਕਦੀ। ਜਿਹੜੀ ਪੈਲੀ ਦੇ ਵਿੱਚ ਇਹ ਓਪੀ ਆ, ਇਹਦੇ ਵਿੱਚ ਪਲਟਾ ਵੱਜ ਗਿਆ ਤੇ
ਮੈਲ ਮੂਲ ਹੀ ਪਈ।
ਮੈਲ ਪੈ ਗਈ, ਕਿਉਂ ਕਿਸੇ ਕੰਮ ਨਹੀਂ ਹੈਗੀ। ਇਹ ਤਾਂ ਵਿਚਾਰੇ ਕਰਾ ਕੇ ਜਾਂ ਕਿਸੇ ਜ਼ਮੀਨ ਦੇ ਵਿੱਚ ਸੱਟ ਕੇ ਉੱਤੇ ਚੀਕਨੀ ਮਿੱਟੀ ਪਾ ਪੈਲੀ ਨਹੀਂ ਵੱਤਰ ਆਉਣ ਦੇਣੀ।
ਨਹੀਂ ਵੱਤਰ ਆਉਣ ਦੇਣੀ। ਇਹ ਜਿਹੜੀ ਇਹ ਨੋਪੀ ਪੈ ਗਈ ਨਾ ਇਹਦੇ ਵਿੱਚ ਮੈਲ, ਇਹਨੇ ਪੈਲੀ ਵੱਤਰ ਨਹੀਂ ਆਉਣ ਦੇਣੀ ਆ ਛੇਤੀ, ਚਿਕੜੀ ਜਿਹੀ ਬਣ ਜਾਣੀ ਆ, ਸੁੱਕਣਾ ਨਹੀਂ ਗਾ ਛੇਤੀ।
ਤੇ ਸਾਡਾ ਤਾਂ ਕੰਮ ਅੱਗੇ 23 ਤੇ ਮਰੇ ਪਏ, ਉਦੋਂ ਵੀ ਪੈਲੀ ਸਾਡੇ ਕੋਲ 30 ਕਿੱਲੇ ਥਾਂ ਲਿਆ ਸੀ। ਉਹ ਤੇ ਉਹ ਉਦੋਂ ਦੇ ਰਗੜਾ ਨਹੀਂ ਗਾ ਸਾਡਾ ਸੈੱਟ ਆਉਣ ਡਿਆ ਕੰਮ।
ਸਰਕਾਰ ਵੱਲੋਂ ਕੋਈ ਮਦਦ ਮਿਲ ਰਹੀ ਹੈ ਤੁਹਾਨੂੰ?
ਮਦਦ ਕੋਈ ਨਹੀਂ।
ਮਦਦ ਤਾਂ ਜੇ ਇਹਨਾਂ ਵਿਚਾਰਿਆਂ ਨੂੰ ਕੋਈ ਨਹੀਂ ਮਦਦ ਹੀ ਮਿਲਦੀ ਜੀ। ਹਾਂ, ਆਹ ਵਿਚਾਰੇ ਇੱਦਾਂ ਹੀ ਬੈਠੇ ਆ ਕੋਈ।
ਕੋਈ ਸਹੂਲਤ ਮਿਲ ਰਹੀ ਹੈ ਸਰਕਾਰ ਵੱਲੋਂ?
ਸਾਨੂੰ ਤਾਂ ਕੋਈ ਨਹੀਂ ਭਾਜੀ ਮਿਲੀ। ਅੱਗੇ ਵੀ ਪੈਲੀਆਂ ਆਪਦੇ ਖਰਚੇ ਤੇ ਹੀ ਵੀ ਬੀਜੀਆਂ ਬਜਾਈਆਂ ਸੀ ਤੇ ਕੁਛ ਨਹੀਂ ਮਿਲਿਆਗਾ।
ਤੁਹਾਡੇ ਇੱਧਰ ਰਾਸ਼ਨ ਕਾਰਡ ਬਣੇ ਆ ਜਿਹੜੇ ਤੁਹਾਨੂੰ ਸਰਕਾਰੀ ਕਣਕ ਵਗੈਰਾ ਮਿਲਦੀ ਹੈ?
ਹਾਂਜੀ, ਸਰਕਾਰੀ ਕਣਕ ਤਾਂ ਮਿਲਦੀ ਸਾਨੂੰ।
ਮਿਲਦੀ ਹੈ?
ਹਾਂਜੀ।
ਪੈਨਸ਼ਨ ਆਉਂਦੀ ਹੈ ਤੁਹਾਡੀ?
ਨਹੀਂ ਜੀ।
ਪੈਨਸ਼ਨ ਤੁਹਾਨੂੰ ਮਿਲਦੀ ਨਹੀਂ?
ਨਹੀਂ ਜੀ, ਨਹੀਂ।
ਪੈਨਸ਼ਨਾਂ ਤੁਹਾਡੀਆਂ ਬੰਦ ਕਾਹਤੋਂ ਹੋ ਗਈਆਂ?
ਲੱਗੀਆਂ ਨਹੀਂ ਸਾਡੀਆਂ, ਲਾਈਆਂ ਨਹੀਂ। ਆਨਾ ਹੀ ਆ ਤੇ ਤੁਹਾਡੀਆਂ ਅਜੇ ਤੁਹਾਡੀਆਂ ਤੇ ਉਮਰਾਂ ਘੱਟ ਆ।
ਅੱਛਾ, ਤੁਹਾਡੀ ਉਮਰ ਛੋਟੀ ਹੈ?
ਹਜੇ ਆਂਦੇ ਤੁਹਾਡੀ ਉਮਰ ਘੱਟ ਆ।
ਉਹ ਤੁਹਾਡੀ ਉਮਰ ਛੋਟੀ ਹੋਣੀ ਤਾਂ ਕਰਕੇ ਨਹੀਂ। ਉਹ ਬੁਢਾਪਾ ਪੈਨਸ਼ਨ ਤਾਂ ਮਿਲ ਰਹੀ ਹੈ ਨਾ ਜੀ ਕਈਆਂ ਬਜ਼ੁਰਗਾਂ ਨੂੰ ਤਾਂ।
ਕਈਆਂ ਨੂੰ ਜੀ ਆ ਜੀ ਕਿਸਾਨ ਮੋਦੀ ਵੱਲੋਂ ਆ ਵੀ ਰਹੇ ਆ, ਪਿੱਛੋਂ ਪਿੱਛੋਂ ਬੰਦ ਹੋ ਗਏ ਸੀ ਉਹ ਵੀ ਇਹਨਾਂ ਵਿਚਾਰਿਆਂ ਦੇ ਬੰਦ ਹੋ ਚੁੱਕੇ ਨੇ। ਹਾਂਜੀ, ਬਸ ਇਹੋ ਹੀ ਹੈ ਜਿਹੜਾ ਇਹਨਾਂ ਵਿਚਾਰਿਆਂ ਨੂੰ ਕੋਈ ਫਾਇਦਾ ਚਾਹੀਦਾ।
ਹੁਣ ਕਿਸੇ ਚੀਜ਼ ਦੀ ਕੋਈ ਕਮੀ ਤਾਂ ਨਹੀਂ? ਜੇ ਕੋਈ ਚੀਜ਼ ਦੀ ਕਮੀ ਹੈ ਤਾਂ ਦੱਸੋ, ਤੁਹਾਨੂੰ ਉਹ ਪਹੁੰਚਵਾ ਦਈਏ ਆਪਾਂ।
ਕਮੀ ਤੇ ਇਹੋ ਹੀ ਆ ਵੀ ਸਾਨੂੰ ਤਾਂ ਪੈਲੀਆਂ ਬਜਾਉਣ ਕਿ ਨਹੀਂ।
ਨਹੀਂ, ਉਹ ਤਾਂ ਕਹੀ ਜਾਂਦੇ ਆ ਨਾ ਵੀ ਜਦੋਂ ਤੁਹਾਨੂੰ ਪਾਣੀ ਸੁੱਕੂਗਾ, ਪਾਣੀ ਸੁੱਕੂਗਾ ਉਦੋਂ ਤੁਹਾਨੂੰ ਜੇ ਡੀਜ਼ਲ ਦੀ ਲੋੜ ਪਊ ਉਹ ਵੀ ਮਿਲੂਗਾ, ਬੀਜ ਦੀ ਲੋੜ ਪਊ, ਰੇਹ ਸਪਰੇਅ ਸਭ ਕੁਝ ਮਿਲੂਗਾ। ਪਾਣੀ ਤਾਂ ਸੁੱਕਣ ਦੇ ਨਾ ਕਿਹੜਾ। ਤੁਹਾਡੀ ਪਹਿਲਾਂ ਵੀ ਜਿਵੇਂ ਮਦਦ ਕਰੀ ਜਾਂਦੇ, ਰਾਸ਼ਨ 'ਚ ਪਾਣੀ ਮਦਦ ਕਰੀ ਹੈ, ਤੁਹਾਡੀ ਦਵਾਈ ਬੂਟੀ ਦੀ ਮਦਦ ਕਰੀ ਜਾ ਰਹੇ ਆ, ਇਸੇ ਤਰ੍ਹਾਂ ਹੀ ਇਹ ਮਦਦ ਹੋ ਜਾਣੀ ਹੈ।
ਹਾਂਜੀ ਹਾਂਜੀ, ਆਹੋ ਚਲੋ ਇਹੋ ਹੀ ਆ ਵੀ ਫੀਡ ਫੂਡ ਮਿਲੀ ਜਾਵੇ, ਚੱਲ ਡੰਗਰਾਂ ਡੁੰਗਰਾਂ ਦਾ।
ਅਸੀਂ ਰਾਸ਼ਨ ਲੈ ਕੇ ਹੀ ਰੱਖਿਆ ਆ ਵੀ ਜੇ ਰਾਸ਼ਨ ਦੀ ਦਿੱਕਤ ਆਊਗੀ ਅਸੀਂ ਆਪਦੇ ਹੱਥੀਂ ਦੇਵਾਂਗੇ, ਖਾਦ ਬੀਜ ਆਪਦੇ ਹੱਥੀਂ ਦੇਵਾਂਗੇ। ਵੀ ਅੱਗੇ ਪਿੱਛੇ 23 ਦੇ ਵਿੱਚ ਉਹਨਾਂ ਟਰੈਕਟਰ ਵੀ ਦਿੱਤੇ ਸੀਗੇ ਪੈਲੀਆਂ ਪੱਧਰ ਕਰਨ ਲਈ, ਤੇ ਚਲੋ ਇਹਨਾਂ ਵੀ ਵਿਚਾਰਿਆਂ ਦਾ ਕੋਈ ਚੱਲ ਜੇ ਢਾਂਚਾ। ਕਿਸੇ ਕੋਲ ਹੁਣ ਜੱਟ ਜ਼ਿਮੀਂਦਾਰ ਕੋਲ 5 ਕਿੱਲਿਆਂ ਟਰੈਕਟਰ ਕਿੱਥੋਂ ਲੈ ਲਓ, 7 ਕਿੱਲਿਆਂ ਵਾਲਾ ਜਿਹਦਾ ਨੁਕਸਾਨ ਹੀ ਹੋ ਗਿਆ। ਪਿੱਛੇ ਉੱਥੇ ਫਤਿਹਗੜ੍ਹ ਸਭਰਾ ਤੋਂ ਜਿਹੜੀ ਸੜਕ ਪਾਰ ਕਰਦੀ ਜਿੱਥੇ ਲੰਗਰ ਲੱਗਾ ਬਾਬੇ ਜਿੰਦਰ ਸਿੰਘ ਨੇ ਲਾਇਆ, ਉੱਥੇ 40-45 ਕਿੱਲੇ ਥਾਂ ਖਰਾਬ ਹੋ ਚੁੱਕਾ। ਤੇ ਉਹ ਫਿਰ ਮੈਨੂੰ ਲੱਗਦਾ ਵੀ ਪਾਣੀ ਲੱਥੇ ਤੇ ਫਿਰ ਜਿੱਥੇ 23 ਦੇ ਵਿੱਚ ਵਗਿਆ ਨਾ, ਫਿਰ ਉੱਥੇ ਉਹ ਹੱਲ ਹੋ ਸਕਦਾ। ਇਹ ਫਿਰ ਰੇਤਾ ਪੈ ਕੇ, ਚੀਕਨੀ ਮਿੱਟੀ ਪੈ ਕੇ, ਹਾਂਜੀ, ਕਿਉਂਕਿ ਥੱਲੇ ਰੇਤਾ ਪੈ ਚੁੱਕੀ ਸੀ ਨਾ ਪਹਿਲਾਂ।
ਇਹਨਾਂ ਕੋਲੇ ਹੁਣ ਕੋਈ ਤਰਪਾਲ ਵੀ ਨਹੀਂ ਚੱਜ ਦਾ। ਆਹ ਤਰਪਾਲ ਆ, ਮੈਂ ਕੈਮਰਾ ਕਹਿਨੂੰ ਅੰਦਰ ਵੜ ਕੇ ਦਿਖਾਈ ਵੀ ਤਸਵੀਰਾਂ, ਸਾਰਾ ਜਿਹੜਾ ਤਰਪਾਲ ਆ ਇਹ ਫਟਿਆ ਹੋਇਆ ਤਰਪਾਲ ਹੈ। ਇਹ ਕਹਿੰਦੇ ਜੇ ਦੂਰੀ ਵਾਰ ਬਾਰਿਸ਼ ਫੇਰ ਆ ਗਈ ਤੇ ਸਾਡਾ ਰਹਿਣਾ ਔਖਾ ਹੋ ਜਾਊਗਾ। ਜਿਹੜੇ ਮਕਾਨ ਆ ਸਾਡੇ ਉਹ ਤਾਂ ਪਾਣੀ ਦੇ ਵਿੱਚ ਡੁੱਬੇ ਡੁੱਬੇ ਆ, ਪਰ ਸਾਡੇ ਕੋਲੇ ਹੁਣ ਰਹਿਣ ਲਈ ਇਸ ਵਕਤ ਨਾ ਤਾਂ ਕੋਈ ਤਰਪਾਲ ਆ, ਨਾ ਕੋਈ ਤੰਬੂ ਆ ਚੱਜ ਦਾ। ਜਿਹੜੀ ਆਹ ਤਰਪਾਲ ਆ ਇਹ ਵੀ ਸਰਕਾਰੀ ਤਰਪਾਲ ਆ ਤੇ ਪੁਰਾਣੀ ਮਿਲੀ ਆ। ਪਰ ਹਾਂਜੀ।
ਪਹਿਲਾਂ ਦੀਆਂ ਭਾਈ, ਪਹਿਲਾਂ
ਇਹ ਪਹਿਲਾਂ ਦੀਆਂ ਵਿਚਾਰਿਆਂ ਦੇ ਮਿਲ ਗਈਆਂ ਜਿਹੜੀਆਂ ਉਹ।
ਉਹ ਸਰਕਾਰੀ ਕੋਈ ਨਹੀਂ ਆਈ ਹੁਣ ਤੱਕ?
ਹੁਣ ਆਈ ਸੀ ਆ, ਨਿੱਕੀਆਂ ਨਿੱਕੀਆਂ ਦਿੱਤੀਆਂ ਉਹੜੀਆਂ ਛੋਟੇ ਟੋਟੇ ਜਿਹੇ, ਇੱਕ ਦੋ ਦਿੱਤੀਆਂ ਵਿੱਚੋਂ ਉਹਨਾਂ ਸਰਕਾਰੀ। ਹਾਂਜੀ ਹਾਂਜੀ, ਉਹ ਨਿੱਕੇ ਨਿੱਕੇ ਟੋਟੇ ਜਿਹੇ। ਤੇ ਇਹਦੇ ਨਾਲ ਤਰਪਾਲ ਹੋਵੇ ਤੇ ਚੱਲ ਕੋਈ ਟਾਈਮ ਪਾਸ ਹੋ ਜਾਂਦਾ।
ਜਿਵੇਂ ਤੂੜੀ ਤੰਦ ਦੀ ਤੁਸੀਂ ਮੰਗ ਕਰ ਰਹੇ ਵੀ ਸਾਨੂੰ ਤੂੜੀ ਭੇਜੋ, ਸਾਨੂੰ ਹਰਾ ਚਾਰਾ ਭੇਜੋ, ਉਹ ਮਿਲ ਗਿਆ?
ਉਹ ਤਾਂ ਚੱਲ ਇਸ ਤਰ੍ਹਾਂ ਭੈਣ ਭਰਾ ਜਿਹੜੇ ਆ ਆਪਣੇ ਪਿੰਡਾਂ 'ਚੋਂ ਲਈ ਆਉਂਦੇ ਆ, ਥੋੜ੍ਹਾ ਥੋੜ੍ਹਾ ਦਿੱਤੀ ਆਉਂਦੇ ਆ, ਜਿਸ ਤਰ੍ਹਾਂ ਪੱਠੇ ਆ ਥੋੜ੍ਹੇ, ਕੋਈ ਗੱਠ ਦੇ ਦਿੱਤੀ ਕਿਸੇ ਨੇ। ਇਸ ਤਰ੍ਹਾਂ ਪਿੰਡਾਂ 'ਚੋਂ ਜਿਹੜਾ ਆਉਂਦਾ ਉਹ ਤੁਰਿਆ ਆਉਂਦਾ ਰਾਸ਼ਨ। ਬਾਕੀ ਜਿਹੜਾ ਸਰਕਾਰੀ ਆ ਇਹ ਸਾਨੂੰ ਇੱਕ ਇੱਕ ਬੋਰੀ ਮਿਲੀ ਇੱਕ ਘਰ ਨੂੰ।
ਗੱਠ ਮਿਲੀ ਤੁਹਾਨੂੰ? ਤੇ ਥੋੜੀ ਫੀਡ?
ਫੀਡ ਜਾ ਇੱਕ ਬੋਰੀ ਸਰਕਾਰੀ ਤੇ ਖੰਡ ਤੇ ਪੱਤੀ ਦੇ।
ਸੇਵਾਦਾਰਾਂ ਵੱਲੋਂ ਕਿੰਨੀ ਕੁ ਆ ਗਈ ਤੁਹਾਨੂੰ? ਸੇਵਾਦਾਰਾਂ ਵੱਲੋਂ ਤਾਂ ਮਿਲੀ ਆ?
ਸੇਵਾਦਾਰ ਤੇ ਚੱਲ ਬਹੁਤ ਉਹ ਤੇ ਕਰੀ ਜਾਂਦੇ ਜਿੰਨੀ ਜੋਗੇ ਹੈਗੇ ਪਿੰਡਾਂ ਵਾਲੇ, ਉਹਨਾਂ ਵੱਲੋਂ ਕੋਈ ਕਸਰ ਨਹੀਂ ਹੈਗੀ। ਕਿਉਂ ਉਹ ਤੇ ਜਿੰਨੀ ਜੋਗੇ ਹੈਗਾ ਤੁਰੇ ਆਉਂਦੇ ਆ, ਕੋਈ ਚਲੋ ਕੋਈ ਫੁਲਕੇ ਲਈ ਜਾਂਦਾ।
ਪਾਣੀ ਲੈ ਕੇ, ਮਾਲ ਡੰਗਰ ਦਾ ਚਾਰਾ ਲੈ ਕੇ ਤੜਕੇ ਹੀ ਆ ਜਾਂਦੇ ਵਿਚਾਰੇ ਨੌਜਵਾਨ ਮੁੰਡੇ। ਹਾਂਜੀ, ਉਹਨਾਂ ਵੱਲੋਂ ਕੋਈ ਕਸਰ ਨਹੀਂ ਹੈਗੀ, ਬਸ ਇਹੋ ਹੀ ਹੈ ਬਈ।